ਮੈਨੂੰ ਬੜਾ ਖੁਸ਼ੀ ਹੈ ਕਿ ਤੁਸੀਂ ਮੇਰੇ ਤੇ ਯਕੀਨ ਕਰਕੇ ਮੈਨੂੰ ਇਹ ਅਹੁਦਾ ਸੰਭਾਲਿਆ ਹੈ। ਮੈਂ ਤੁਹਾਡੀ ਮਦਦ ਦੇ ਨਾਲ ਤੇ ਇਸ ਚੀਜ਼ ਨੂੰ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕਰਾਂਗਾ ਤੇ ਮੈਨੂੰ ਲੱਗਦਾ ਹੈ ਕਿ ਕਾਰਜਕਾਲ ਜਿੰਨਾ ਵੀ ਮੈਨੂੰ ਸੌਂਪਿਆ ਗਿਆ ਹੈ, ਇਹਦੇ 'ਚ ਕੁਛ ਨਾ ਕੁਛ ਅਸੀਂ ਅੱਗੇ ਲੈ ਕੇ ਆਵਾਂਗੇ। ਨਮਸਕਾਰ।
ਥੋੜਾ ਪਿੱਛੇ ਹੋ ਜਾਓ, ਬੰਦ ਕਰ ਦਿਓ।